ਜੇ ਮੈਨੂੰ ਭੁਲੱਥ ਦੇ ਸਵਾ ਲੱਖ ਵੋਟਰ ਨੇ ਵੋਟ ਪਾ ਕੇ ਨਵਾਜਿਆ ਵਾ, ਨਾ ਕੇਜਰੀਵਾਲ ਨੇ ਨਾ ਭਗਵੰਤ ਨੇ ਨਵਾਜਿਆ ਵਾ। ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਚੋਂ ਅਸਤੀਫਾ ਦਿੱਤਾ। ਇਹਨਾਂ ਦਾ ਦਿਲ ਕਰਦਾ ਵਾ ਮੇਰੇ ਖਿਲਾਫ ਸਪੀਕਰ ਨੂੰ ਲਿਖ ਕੇ ਸ਼ਿਕਾਇਤ ਦੇ ਦੇਣ, ਉਸ ਸ਼ਿਕਾਇਤ ਨੂੰ ਮੈਂ ਆਪੇ ਹੀ ਜਿਹੜਾ ਹੈ ਬਣਦਾ ਜਵਾਬ ਦੇ ਦੂੰ।
ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਖਹਿਰਾ ਵੱਲੋਂ ਬਰਨਾਲਾ 'ਚ ਪਾਰਟੀ ਨੂੰ ਮਜ਼ਬੂਤ ਕਰਨ ਲਈ ਵਰਕਰਾਂ ਨਾਲ ਮੀਟਿੰਗ ਕੀਤੀ ਗਈ। ਖਹਿਰਾ ਨੇ ਭਗਵੰਤ ਮਾਨ ਤੇ ਕੇਜਰੀਵਾਲ ਤੇ ਤਿੱਖੇ ਹਮਲੇ ਵੀ ਕੀਤੇ। ਲੋਕਸਭਾ ਦੀ ਚੋਣ ਲੜਨ ਦੇ ਸਵਾਲ ਤੇ ਸੁਣੋ ਖਹਿਰਾ ਨੇ ਕੀ ਜਵਾਬ ਦਿੱਤਾ।
ਜੇ ਮੈਨੂੰ ਭੁਲੱਥ ਦੇ ਸਵਾ ਲੱਖ ਵੋਟਰ ਨੇ ਵੋਟ ਪਾ ਕੇ ਨਵਾਜਿਆ ਵਾ, ਨਾ ਕੇਜਰੀਵਾਲ ਨੇ ਨਾ ਭਗਵੰਤ ਨੇ ਨਵਾਜਿਆ ਵਾ। ਔਰ ਜੇ ਇਹ ਗੱਲ ਹੈਗੀ ਆ ਕਿ ਬਸ ਕੇਜਰੀਵਾਲ ਨੇ ਸਿੰਬਲ ਦਿੱਤਾ ਤੇ ਤੁਸੀਂ ਇਲੈਕਸ਼ਨ ਲੜ ਕੇ ਜਿੱਤ ਗਏ ਤੇ ਐਮਐਲਏ ਬਣ ਗਏ, ਇਸ ਲਈ ਉਹ ਸੀਟ ਉਹਦੀ ਉਧਾਰ ਹੈ, ਇਹ ਗਲਤ ਤਰਕ ਹੈ ਉਹਨਾਂ ਦਾ। ਅਗਰ ਇਹ ਗੱਲ ਹੈ ਤਾਂ ਫਿਰ ਜਿਹੜੇ ਸਤਾਨਵੇਂ ਕੈਂਡੀਡੇਟ ਅਰਵਿੰਦ ਕੇਜਰੀਵਾਲ ਦੇ ਚੋਣ ਨਿਸ਼ਾਨ ਤੇ ਹਾਰੇ ਨੇ ਪੰਜਾਬ 'ਚ, ਕੀ ਉਹਨਾਂ ਦੀ ਕੋਈ ਨੈਤਿਕ ਜ਼ਿੰਮੇਵਾਰੀ ਲੈ ਕੇ ਇਹ ਅਸਤੀਫਾ ਦੇਣਗੇ ਉਲਟਾ? ਇਸ ਲਈ ਮੈਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਚੋਂ ਅਸਤੀਫਾ ਦਿੱਤਾ। ਇਹਨਾਂ ਦਾ ਦਿਲ ਕਰਦਾ ਵਾ ਮੇਰੇ ਖਿਲਾਫ ਸਪੀਕਰ ਨੂੰ ਲਿਖ ਕੇ ਸ਼ਿਕਾਇਤ ਦੇ ਦੇਣ, ਉਸ ਸ਼ਿਕਾਇਤ ਨੂੰ ਮੈਂ ਆਪੇ ਹੀ ਜਿਹੜਾ ਹੈ ਬਣਦਾ ਜਵਾਬ ਦੇ ਦੂੰਗਾ। ਪਾਰਟੀ ਕਲਚਰ ਦਾ ਬਣ ਗਈ ਸੀ ਨਾ ਹਿੱਸਾ। ਸੋ ਰਵਾਇਤੀ ਪਾਰਟੀਆਂ ਨੂੰ ਤੁਸੀਂ ਜਦੋਂ ਪੁੱਛਦੇ ਆ ਕਿ ਉਮੀਦਵਾਰ ਕਿੱਦਾਂ ਦੇ ਉਤਾਰਾਂਗੇ, ਉਹ ਕਹਿਣਗੇ ਜੀ ਅਸੀਂ ਜੇਤੂ ਉਮੀਦਵਾਰ ਉਤਾਰਾਂਗੇ। ਜੇਤੂ ਦਾ ਮਤਲਬ ਹੁੰਦਾ ਜਿਨ੍ਹਾਂ ਦੇ ਕੋਲ ਸਰਮਾਇਆ ਵਾ, ਜਿਨ੍ਹਾਂ ਦੇ ਕੋਲ ਮਨੀ ਪਾਵਰ, ਬਾਹੂਬਲੀ ਪੋਲਿਟਿਕਸ ਕਰਦੇ ਨੇ। ਸਾਡਾ ਇਹ ਕ੍ਰਾਈਟੇਰੀਆ ਨਹੀਂ ਗਾ। ਮੈਨੂੰ ਜੇ ਕੋਈ ਪੁੱਛੂਗਾ ਕਿ ਤੁਸੀਂ ਕਿੱਦਾਂ ਦੇ ਉਮੀਦਵਾਰ ਉਤਾਰੋਗੇ, ਮੈਂ ਕਹੂੰਗਾ ਕਿ ਕੋਈ ਮੈਨੂੰ ਅਸੀਂ ਚਾਹੁੰਦੇ ਹਾਂ ਕਿ ਪੜ੍ਹੇ ਲਿਖੇ ਜਿਹੜੇ ਪੰਜਾਬ ਦੇ ਹਿੱਤ ਨੂੰ ਸਮਝਦੇ ਹੋਣ ਔਰ ਵਫਾਦਾਰ ਹੋਣ ਤੇ ਚੰਗੀ ਨੀਅਤ ਰੱਖਦੇ ਹੋਣ, ਕਰ ਬੇਦਾਗ ਹੋਣ। ਸਾਡਾ ਕ੍ਰਾਈਟੇਰੀਆ ਇਸ ਤਰ੍ਹਾਂ ਦੇ ਉਮੀਦਵਾਰ ਉਤਾਰਨ ਦਾ ਹੈ। ਸਾਡੇ ਕੋਲ ਸਰਮਾਏਦਾਰ ਜਾਂ ਕੋਈ ਬਹੁਤ ਮਸਲ ਪਾਵਰ ਵਾਲੇ ਜਿਹੜੇ ਹੈਗੇ ਨੇ, ਉੱਦਾਂ ਦੇ ਉਮੀਦਵਾਰ ਸਾਨੂੰ ਨਹੀਂ ਚਾਹੀਦੇ।
ਸੋ ਤਿਆਰ ਹੋ ਤੁਸੀਂ ਕਰਨ?
ਨਹੀਂ, ਹੁਣ ਮੈਂ ਕਹਿੰਦਾ ਰਹਿਣ ਹੀ ਦਿਓ ਜੀ, ਉਹਨਾਂ ਨੂੰ ਕਰ ਲੈਣ ਦਿਓ ਆਪਣਾ ਮਾਫੀ ਮੂਫੀ ਮੰਗ ਲੈਣ ਦਿਓ ਉਹਨਾਂ ਨੂੰ ਉਹਦੇ ਤੋਂ, ਬਿਕਰਮ ਮਜੀਠੀਆ ਤੋਂ। ਵੀਹ ਤਰੀਕ ਨੂੰ ਉਹਨਾਂ ਦੀ ਰੈਲੀ ਆ ਰਹੀ ਹੈ, ਮਾਫੀ ਮੰਗਣਗੇ। ਮੈਂ ਕਿਹਾ ਕੇਜਰੀਵਾਲ ਸਾਹਿਬ ਇੱਕ ਵਾਰੀ ਫਿਰ ਮੰਗਣਗੇ ਮਾਫੀ ਇੱਥੇ ਇੱਕ ਜਨਤਕ ਇਕੱਠ ਵਿੱਚ, ਨਾਲੇ ਮਾਨ ਸਾਹਿਬ ਉਹਨਾਂ ਦੇ ਉਸ ਮਾਫੀ ਦੇ ਉੱਤੇ ਫਿਰ ਮੋਹਰ ਲਾ ਦੇਣਗੇ ਉਦੋਂ ਨੂੰ। ਹਲੇ ਸਾਡਾ ਕੋਈ ਕਨਫਰਮ ਪੱਕਾ ਨਹੀਂ ਹੈਗਾ, ਲੇਕਿਨ ਇਹ ਜ਼ਰੂਰ ਹੈ ਕਿ ਜਦੋਂ ਮੈਂ ਕਿਤੇ ਜਾਂਦਾ ਜਾਂ ਜਦੋਂ ਜਿਹੜੇ ਵੱਡੇ ਤਾਕਤਵਰ ਪੋਲੀਟੀਕਲ ਲੋਕ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਉਹ ਲੋਕ ਚਾਹੁੰਦੇ ਨੇ, ਲੋਕ ਕਹਿੰਦੇ ਨੇ ਕਿ ਉਹਨਾਂ ਦੇ ਖਿਲਾਫ ਲੜੋ। ਸੋ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਮੋਰ ਕੈਟੇਗੋਰਿਕਲੀ ਜਾਂ ਜ਼ਿਆਦਾ ਕਲੈਰਿਟੀ ਨਾਲ ਦੱਸ ਸਕਾਂਗੇ। ਇਲੈਕਸ਼ਨ ਲਈ ਅਸੀਂ ਕਰ ਰਹੇ ਹਾਂ ਤਿਆਰੀ। ਅਸੀਂ ਪੰਜਾਬੀ ਜਮਹੂਰੀ ਗੱਠ ਪੰਜਾਬ ਜਮਹੂਰੀ ਗੱਠਜੋੜ, ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਤਹਿਤ ਸਾਰੀਆਂ ਪਾਰਟੀਆਂ ਦੇ ਚੰਗੇ ਆਗੂਆਂ ਦੇ ਨਾਲ ਤਾਲਮੇਲ ਕਰ ਰਹੇ ਹਾਂ। ਦੋ ਕੁ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ ਨੇ, ਲੇਕਿਨ ਇੱਕ ਅੱਧੀ ਮੀਟਿੰਗ ਨੈਕਸਟ ਜਿਹੜੀ ਕਰਾਂਗੇ ਉਹਦੇ 'ਚ ਕੁਛ ਨਾ ਕੁਛ ਸੀਟਸ ਦੇ ਬਾਰੇ ਗੱਲ ਨੇੜੇ ਕਰਾਂਗੇ ਤਾਂ ਕਿ ਚੰਗੇ ਉਮੀਦਵਾਰ, ਅਸੀਂ ਚਾਹੁੰਦੇ ਹਾਂ ਕਿ ਪਾਰਲੀਮੈਂਟ ਦੇ ਵਿੱਚ ਪੜ੍ਹੇ ਲਿਖੇ ਲੋਕਾਂ ਨੂੰ ਭੇਜਿਆ ਜਾਵੇ, ਅੱਛੇ ਜਿਹੜੇ ਲੋਕ ਪੰਜਾਬ ਦਾ ਪੱਖ ਉੱਥੇ ਰੱਖ ਸਕਣ ਔਰ ਜਿਨ੍ਹਾਂ ਲੋਕਾਂ ਦੇ ਨਾਲ ਜ਼ਿਆਦਤੀ ਹੋਈ ਹੈ ਜ਼ਿੰਦਗੀ 'ਚ, ਧੱਕਾ ਹੋਇਆ ਵਾ, ਜਿਹੜੇ ਬੇਇਨਸਾਫੀ ਜਿਨ੍ਹਾਂ ਨੇ ਝੇਲੀ ਆ, ਅਗਰ ਕੋਈ ਇਸ ਤਰ੍ਹਾਂ ਦਾ ਵੀ ਅਸੀਂ ਭੇਜਾਂਗੇ ਜਿਹੜਾ ਬੇਇਨਸਾਫੀ ਦੇ ਖਿਲਾਫ ਬੜੇ ਧੜੱਲੇਦਾਰ ਤਰੀਕੇ ਨਾਲ ਲੜਦੇ ਰਹੇ, ਤੇ ਉਹ ਵੀ ਪੰਜਾਬ ਦੀ ਇੱਕ ਮੈਂ ਸਮਝਦਾ ਕਿ ਵਿਊ ਪੁਆਇੰਟ ਪਾਰਲੀਮੈਂਟ ਵਿੱਚ ਜਾਊਗਾ। ਸੋ ਆਉਣ ਵਾਲੇ ਦਿਨਾਂ 'ਚ ਦੱਸ ਸਕਦੇ ਹਾਂ ਕਿ ਕੀ ਕੀ ਅਸੀਂ। ਮੈਂ ਸ਼ੁਕਰੀਆ ਅਦਾ ਕਰਦਾ ਕਿ ਬਹੁਤ ਛੋਟੇ ਜਿਹੇ ਨੋਟਿਸ ਦੇ ਉੱਤੇ ਸਾਡੇ ਪੰਜਾਬੀ ਏਕਤਾ ਪਾਰਟੀ ਦੇ ਜਿਹੜੇ ਸਾਡੇ ਨਵੇਂ ਪ੍ਰੈਜ਼ੀਡੈਂਟ ਬਣੇ ਨੇ ਕਾਲਾ ਢਿੱਲੋਂ ਜੀ, ਉਹਨਾਂ ਦੇ ਛੋਟੇ ਜਿਹੇ ਸੱਦੇ ਤੇ ਵੱਡੀ ਤਾਦਾਦ ਵਿੱਚ ਜ਼ਿੰਮੇਵਾਰ ਵਿਅਕਤੀ ਸਾਰਿਆਂ ਨੇ ਆਣ ਕੇ ਸਵਾਗਤ ਕੀਤਾ।
Bureau report.